ਹਾਂਜੀ, ਅੱਜ ਦੀ ਸਾਡੀ ਸਟੋਰੀ ਅਮਰੀਕਾ ਵਾਲਾ ਜਹਾਜ਼। ਅਸੀਂ ਉਹਨਾਂ ਨੌਜਵਾਨ ਵੀਰਾਂ ਦੀ ਦਿਲ ਦੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੇ ਕਿ ਲੁੱਟ-ਪੁੱਟ ਹੋ ਕੇ ਆਪਣਾ ਸਭ ਕੁਝ ਗਵਾ ਕੇ ਅਮਰੀਕਾ ਤੋਂ ਵਾਪਸ ਆਪਣੀ ਧਰਤੀ ਤੇ ਆਏ ਆ। ਇੱਕ ਪਿੰਡ ਦਾ ਨੌਜਵਾਨ ਕਿਸ ਤਰ੍ਹਾਂ ਆਪਣੇ ਦਿਲ ਦੀ ਗੱਲ ਆਪਣੇ ਬੁੱਲ੍ਹਾਂ ਤੇ ਨਾ ਆਉਂਦੀ ਹੋਈ ਦੇਖ ਇੱਕ ਕਾਗਜ਼ ਦੇ ਟੁਕੜੇ ਤੇ ਚਿੱਠੀ ਦੇ ਰੂਪ ਦੇ ਵਿੱਚ ਆਪਣੇ ਘਰਦਿਆਂ ਦੇ ਨਾਲ ਤੇ ਪਿੰਡ ਵਾਸੀਆਂ ਦੇ ਨਾਲ ਕੁਝ ਆਪਣੇ ਦਿਲ ਦੀਆਂ ਗੱਲਾਂ ਕਰਦਾ ਤੇ ਕੁਝ ਸਵਾਲ ਅੱਜ ਦੀ ਹਕੂਮਤ ਤੇ ਅੱਜ ਦੇ ਹੁਕਮਰਾਨਾਂ ਤੇ ਕਿਸ ਤਰ੍ਹਾਂ ਉਠਾਉਂਦਾ, ਉਸ ਦੇ ਸਵਾਲ ਦਾ ਜਵਾਬ ਟੋਲਣ ਦੀ ਕੋਸ਼ਿਸ਼ ਕਰੋ, ਉਹਨਾਂ ਦੇ ਦੁੱਖ ਦਰਦ ਵੰਡਾਉਣ ਦੀ ਕੋਸ਼ਿਸ਼ ਕਰੋ, ਤਾਂ ਕਿ ਮੁੜ ਕੇ ਆਪਣੇ ਮੁਲਕ ਦੇ ਵਿੱਚੋਂ ਕਿਸੇ ਵੀ ਜਵਾਨ ਨੌਜਵਾਨ ਨੂੰ ਆਪਣਾ ਦੇਸ਼ ਛੱਡਣਾ ਨਾ ਪਵੇ। ਉਹਨਾਂ ਦੇ ਰੁਜ਼ਗਾਰ ਦੀ ਗਰੰਟੀ ਸਰਕਾਰ ਸਾਨੂੰ ਇਸੇ ਆਪਣੇ ਵਤਨ ਦੇ ਵਿੱਚ ਦੇਵੇ। ਤੇ ਅੱਜ ਦੀ ਸਾਡੀ ਸਟੋਰੀ ਐਂਡ ਤੱਕ ਜ਼ਰੂਰ ਦੇਖਿਓ। ਧੰਨਵਾਦ ਜੀ।
ਹੈਲੋ, ਹਾਂ, ਕਿੱਦਾਂ ਹਾਲ ਚਾਲ?
ਕਿੱਦਾਂ ਹਾਲ?
ਠੀਕ ਠਾਕ ਆ ਗਿਆ, ਵਧੀਆ।
ਉਹ ਕਾਹਦਾ ਠੀਕ ਠਾਕ ਆਇਆ ਭਰਾਵਾ?
ਹੂੰ।
ਜਦ ਆਇਆ ਨਾ ਕੁਝ ਖਾਧਾ ਨਾ ਪੀਤਾ, ਨਾ ਕਿਸੇ ਨਾਲ ਬੋਲਦਾ, ਨਾ ਕੁਝ ਚੱਜ ਨਾਲ ਗੱਲ ਕਰਦਾ।
ਅੱਛਾ।
ਬਸ ਜੇ ਕੋਈ ਬੁਲਾਉਂਦਾ ਤਾਂ ਐਵੇਂ ਡੈਂਬਰਿਆਂ ਵਾਂਗੂ ਦੇਖੀ ਜਾਂਦਾ ਅਗਲੇ ਦੇ ਮੂੰਹ ਵੱਲ ਨੂੰ।
ਟੈਨਸ਼ਨ ਦੇ ਵਿੱਚ ਪੈ ਗਿਆ।
ਬਸ ਹੋਰ।
ਵੈਸੇ ਜਿਹੜੀ ਉਹਦੇ ਨਾਲ ਹੋਈ ਆ ਨਾ, ਉਹਦੇ ਨਾਲ ਜਿਹੜੀ ਹੋਈ ਆ ਮਾੜੀ ਹੋਈ ਆ।
ਆਹੋ, ਕਰੇ ਵੀ ਕੀ। ਬਸ
ਅਸੀਂ ਆਏ ਸੀ, ਅਸੀਂ ਕਿਹਾ ਚੱਲ ਮਿਲ ਚੱਲਦੇ ਆ ਉਹਨੂੰ, ਦੇਖ ਲੈਂਦੇ ਆ।
ਚੱਲ ਆ ਜਾਓ, ਮਿਲ ਲਓ, ਨਾਲੇ ਦੇਖ ਲਓ ਸ਼ਾਇਦ ਕੋਈ ਤੁਹਾਡੇ ਨਾਲ ਗੱਲ ਕਰ ਲਵੇ।
ਚੱਲ ਦੇਖ, ਆਹੋ, ਦੇਖਦੇ ਆ, ਚਲੋ ਚਲੋ।
ਹਾਂ, ਆ ਜਾਓ, ਆ ਜਾਓ। ਦੇਖ ਲਓ ਸ਼ਾਇਦ ਤੁਹਾਡੇ ਬੋਲਿਆਂ ਬੋਲ ਪਵੇ। ਬੈਠੋ, ਮੈਂ ਦੇਖਦਾ।
ਚੱਲ ਮਾਰ ਆਵਾਜ਼, ਬੁਲਾ ਲਾ।
ਲਿਆਉਣਾ ਬੁਲਾ ਕੇ ਮੈਂ।
ਠੀਕ।
ਉਹ ਕਿੱਧਰ ਗਿਆ? ਚਾਚੇ ਨੂੰ ਮਿਲਣ ਆਏ ਸੀਗੇ, ਮਿਲਣ ਆਏ ਕਹਿੰਦੇ।
ਹਾਂ, ਇੱਥੇ ਸੀਗਾ। ਹਾਂ, ਬੈਗ ਫੋਲਦਾ ਉੱਪਰ ਨੂੰ ਚੜਿਆ।
ਉੱਪਰ ਦੱਸ, ਨਾ ਚਾਹ ਨਾ ਪਾਣੀ।
ਹਾਂ, ਉੱਪਰ ਨੂੰ ਦੇਖੋ ਉੱਪਰ।
ਸਵੇਰ ਦਾ ਉੱਪਰ ਜਾ ਕੇ ਆਉਂਦਾ, ਹੁਣ ਫੇਰ ਉੱਪਰ ਬਹਿ ਗਿਆ ਰਾਤ।
ਹੋਰ ਉਹ ਤਾਂ ਨਾ ਬੋਲਦਾ ਨਾ ਚੱਲਦਾ ਨਾ ਕੁਛ ਨੀ। ਇੱਥੇ ਬੈਗ ਫੋਲਦਾ ਫੋਲਦਾ ਏਦਾਂ ਹੀ ਚਲਾ ਗਿਆ ਬਾਹਰ ਨੂੰ।
ਉੱਪਰ ਜਿਹੜਾ ਹੈ ਦੇਖਿਆ ਵੀ ਹੈਗਾ?
ਹਾਂਜੀ, ਉੱਪਰ ਨੂੰ ਗਿਆ।
ਚੱਲ ਮੈਂ ਦੇਖਦਾ, ਮੈਂ ਦੇਖਦਾ ਉੱਪਰ ਆ ਕਹਿੰਦੇ।
ਆ ਦੇਖ ਲਾ, ਦੇਖ ਲਾ, ਉੱਤੇ ਨਾ ਹੋਵੇ, ਦੇਖ।
ਦੇਖਦਾ। ਓ ਮੱਖਣਾ, ਓ ਮੱਖਣਾ, ਆਈ ਥੱਲੇ ਜਰਾ। ਹੈਲੋ, ਲੱਗਦਾ ਉੱਪਰ ਹੈ ਹੀ ਨਹੀਂ। ਨਾ ਮਾਰੀ ਨਾ ਘਰ ਵੀ ਨਹੀਂ ਦਿੰਦਾ।
ਕਿਤੇ ਬਾਹਰ ਨੂੰ ਤਾਂ ਨਹੀਂ ਚੱਲ ਗਿਆ, ਦੇਖ ਤਾਂ।
ਦੇਖਦਾ।
ਉਹ ਕਿੱਧਰ ਗਿਆ? ਉੱਪਰ ਤਾਂ ਹੈ ਹੀ ਨੀਗਾ।
ਕਿਉਂ, ਮੇਰੇ ਸਾਹਮਣੇ ਉੱਪਰ ਗਿਆ ਏ।
ਮੈਂ ਉੱਪਰ ਆਵਾਜ਼ਾਂ ਮਾਰਦਾ ਹਾਂ, ਬੋਲਦਾ ਤਾਂ ਹੈ ਨਹੀਂ।
ਆ ਮੁੰਡੇ ਦਾ ਬੈਗ ਫੋਲਦਾ ਸੀ, ਬੈਠਾ ਸੀ, ਮੈਂ ਤਾਂ ਕੰਮ ਲੱਗੀ ਸੀ, ਚੁੱਪਚਾਪ ਬੈਠਾ ਸੀ। ਮੁੰਡੇ ਦਾ ਬੈਗ ਫੋਲਣ ਲੱਗਾ ਹੋਇਆ ਸੀ, ਕਾਪੀ ਕੂਪੀ ਲੈ ਕੇ ਉੱਪਰ ਚੜਿਆ।
ਚੜ੍ਹਿਆ ਉੱਪਰ ਨੂੰ ਸੀਗਾ।
ਹੂੰ ਹੂੰ ਉੱਪਰ ਹੀ ਚੜਿਆ ਸੀ ਕਾਪੀ ਲੈ ਕੇ।
ਮੈਂ ਤਾਂ ਉੱਥੇ ਗਿਆ, ਵਿਹੜੇ 'ਚ ਖੜ੍ਹ ਗਿਆ, ਆਵਾਜ਼ਾਂ ਮਾਰਦਾ ਹਾਂ, ਪੌੜੀ ਤੋਂ ਵੀ ਆਵਾਜ਼ ਮਾਰੀ ਆ।
ਮੈਂ ਤਾਂ ਬਾਹਰ ਜਾਂਦੇ ਵੀ ਨਹੀਂ ਦੇਖੇ, ਉੱਤੇ ਹੀ ਆ, ਉੱਤੇ ਹੀ ਚੜਿਆ ਸੀ।
ਹੈ ਹੀ ਉੱਦਾਂ ਪਰੇਸ਼ਾਨ ਜਿਹਾ ਹੈਗਾ, ਡਰ ਲੱਗਦਾ ਕੀ ਕਰੀਏ ਨਾ ਕਿਸੇ ਨਾਲ ਗੱਲ ਕਰਦਾ, ਚੱਜ ਨਾਲ ਬਾਤ।
ਆਹੋ। ਹੂੰ।
ਚੱਲ ਜੋ ਹੋਣਾ ਸੀ ਹੋ ਗਿਆ, ਹੁਣ ਬੰਦਾ ਕੀ ਕਰੇ।
ਹੋ ਗਿਆ, ਹੁਣ ਅਸੀਂ ਕਿਹੜਾ ਕੁਛ ਕਹਿੰਦੇ ਆ ਉਹਨੂੰ।
ਪੈਸੇ ਆ, ਚੱਲ ਆਪੇ ਸਿਰ ਉਤਰ ਜਾਣਗੇ।
ਮੈਂ ਤਾਂ ਡਰਦੀ ਨੇ ਪੁੱਛਿਆ ਵੀ ਨਹੀਂ ਕੁਛ ਵੀ, ਕਿਆ ਹੋਇਆ ਕਿਆ ਨਹੀਂ।
ਬੋਲਦਾ ਨਹੀਂ, ਸਾਰੀ ਬਾਟ ਗੱਡੀ ਦੇ ਵਿੱਚ ਵੀ ਚੁੱਪੇ ਬੈਠਾ ਰਿਹਾ। ਚਾਹ ਵੀ ਮਸੀਂ ਪਿਲਾਈ ਉੱਥੇ ਮੈਂ ਆਉਂਦੇ ਰਿਹਾ ਕਰਤਾਰਪੁਰ ਦੇ ਕੋਲ। ਬਸ ਹੁਣ ਸ਼ਰਮਿੰਦਾ ਤਾਂ ਕੀ ਕਰੀਏ ਹੁਣ ਦੱਸ।
ਹੁਣ ਫਿਰ ਉਹਦੇ ਇਕੱਲੇ ਨਾਲ ਥੋੜ੍ਹੀ ਹੋਇਆ, ਬਥੇਰਿਆਂ ਨਾਲ ਹੋਇਆ, ਹੁਣ ਕਿਆ ਕੀਤਾ ਜਾ ਸਕਦਾ ਹੈ।
ਉਹ ਹੈ ਤਾਂ ਹੁਣ ਉਹ ਇਹੀ ਸੋਚਦਾ ਵੀ ਪੈਸੇ ਸਾਰੇ ਜਿਹੜੇ ਸੀਗੇ ਮਾੜੇ ਮੋਟੇ ਬਾਪੂ ਵਾਲੇ ਉਹ ਵੀ ਲੱਗ ਗਏ, ਦੁਕਾਨ ਵੀ ਵਿਕ ਗਈ, ਸਾਰਾ ਕੁਛ ਵਿਕ ਗਿਆ।
ਹੂੰ।
ਕੀ ਕਰਾਂ ਉਹ ਚੱਲ ਕਮਾ ਕੇ ਲੈ ਜਾਊਗੇ ਪੈਸੇ, ਗੱਲ ਤਾਂ ਕਰੇ ਜੱਜ ਨੂੰ।
ਚਲੋ ਕੋਈ ਨਹੀਂ, ਲੱਗ ਗਏ ਹੁਣ ਜਿਹੜੇ ਲੱਗਣੇ ਸੀ ਲੱਗਣੇ ਹੀ ਆ, ਤਾਂ ਹੈਗਾ ਹੀ ਆ ਵੀ। ਹੂੰ ਅਸੀਂ ਥੋੜ੍ਹੀ ਉਹਨੂੰ ਕੁਛ ਕਹਿੰਦੇ ਆ ਹੁਣ।
ਚੱਲ ਦੋ ਚਾਰ ਦਿਨ ਤਾਂ ਲੱਗੂਗੇ, ਦੋ ਚਾਰ ਦਿਨ। ਚੱਲ ਮੈਂ ਦੇਖਦਾ ਦੇਖਦਾ ਮੈਂ ਮਾੜਾ ਜਿਹਾ।
ਚਲੋ ਹਾਂ, ਦੇਖ ਲਓ, ਕੋਈ ਗੱਲ ਨਹੀਂ, ਉਹ ਵੀ ਆਏ ਹੋਏ ਨੇ, ਬੈਠੇ ਨੇ।
ਆਹੋ ਬੈਠੇ ਆ।
ਹਾਂ।
ਆਇਓ ਭਾਬੀ, ਕਿੱਦਾਂ?
ਬਹਿ ਜਾ। ਹਾਂ, ਆ ਗਈ।
ਬਹਿ ਜਾਓ।
ਹੋਰ ਠੀਕ ਆ?
ਠੀਕ ਆ, ਵਧੀਆ।
ਹਾਂ, ਮੈਂ ਤਾਂ ਮੱਖਣ ਦੀ ਖਬਰ ਲੈਣ ਆਈ ਸੀ। ਆ ਗਿਆ ਬਾਹਰੋਂ ਉਹ?
ਅੱਛਾ, ਆਜੋ, ਬਹਿ ਜਾਓ। ਆਹੋ, ਆਇਆ,
ਹਾਂਜੀ,
ਹਾਂ।
ਇੱਧਰ ਦੇਖਣ ਗਿਆ ਵੀਰਾ।
ਅਸੀਂ ਵੀ ਉਹਨੂੰ ਦੇਖਣ ਆਏ ਆ, ਉਹ ਦੇਖਣ ਗਏ ਆ ਵੀਰਾ।
ਅੱਛਾ।
ਬੈਠੋ, ਕੋਈ ਗੱਲ ਨਹੀਂ।
ਬਹਿ ਜਾਓ।
ਉਹ ਆਪ ਤਾਂ ਉੱਤੇ ਹੈ ਨਹੀਂ। ਆਹ ਪਤਾ ਨਹੀਂ ਕੀ ਲਿਖ ਗਿਆ ਡਾਇਰੀ ਦੇ ਵਿੱਚ।
ਕੀ ਲਿਖ ਗਿਆ?
ਉਹੀ ਦੇਖਦਾ ਹੁਣ ਪੜ੍ਹ ਕੇ ਮੈਂ। ਦੱਸ ਹੈ।
ਦੱਸ ਕਿੱਥੇ ਕਿ ਮੇਰੇ ਨਾਲ ਸਾਹਮਣੇ ਉੱਪਰ ਚੜਿਆ ਏ।
ਬਾਹਰ ਤਾਂ ਕਾਪੀ ਤੇ ਪਤਾ ਨਹੀਂ ਕੀ ਕੁਝ ਲਿਖ ਗਿਆ, ਪੜ੍ਹਦਾ ਹੁਣ ਮੈਂ ਦੇਖਦਾ।
ਇਹ ਕੀ ਲਿਖ ਗਿਆ?
ਦੇਖ ਤਾਂ ਕੀ ਕਹਿੰਦਾ, ਕੀ ਲਿਖ ਕੇ ਗਿਆ,
ਦੱਸ, ਆਹ ਚਿੱਠੀ ਲਿਖ ਗਿਆ।
ਕੀ ਲਿਖ ਕੇ ਗਿਆ, ਦੇਖ ਤਾਂ।
ਉਹ ਲਿਖਦਾ, ਕਹਿੰਦਾ ਮੈਨੂੰ ਸਮਝ ਨਹੀਂ ਆਉਂਦੀ ਮੈਂ ਆਪਣੀ ਕਹਾਣੀ ਕਿੱਥੋਂ ਤੇ ਕਿਵੇਂ ਸ਼ੁਰੂ ਕਰਾਂ। ਮੈਨੂੰ ਤਾਂ ਤੁਹਾਡੇ ਨਾਲ ਨਜ਼ਰਾਂ ਮਿਲਾਉਂਦੇ ਨੂੰ ਸ਼ਰਮ ਆਉਂਦੀ ਆ, ਪਰ ਫੇਰ ਵੀ ਤੁਸੀਂ ਮੇਰੇ ਮੇਰੇ ਬਾਰੇ ਤੇ ਮੇਰੇ ਮਾਂ-ਬਾਪ ਬਾਰੇ ਸਭ ਕੁਝ ਜਾਣਦੇ ਹੋ। ਮੇਰਾ ਬਾਪ ਸਾਨੂੰ ਛੋਟੇ ਛੋਟੇ ਭੈਣ ਭਰਾਵਾਂ ਨੂੰ ਛੱਡ ਕੇ ਅਰਬ ਕੰਟਰੀ ਜਾਣੀ ਦੁਬਈ ਵਿੱਚ ਜਾ ਕੇ ਮਿਹਨਤ ਮਜ਼ਦੂਰੀ ਕਰਨ ਲੱਗਿਆ, ਤਾਂ ਕਿ ਸਾਡੇ ਭੈਣਾਂ ਭਰਾਵਾਂ ਦੀ ਜਿਹੜੀ ਜ਼ਿੰਦਗੀ ਆ ਉਹ ਵਧੀਆ ਬਣ ਸਕੇ ਅਤੇ ਵਧੀਆ ਸਵਾਰ ਹੋ ਕੇ ਸਵਾਰ ਹੋ ਜਾਏ। ਇਸ ਕਰਕੇ ਜਿੰਦ ਜਾਨ ਇੱਕ ਕਰਕੇ ਉੱਥੇ ਜਾ ਕੇ ਮਜ਼ਦੂਰੀ ਕਰਨ ਲੱਗਾ। ਮੇਰੇ ਬਾਪ ਨੇ ਉੱਧਰ ਜਾ ਕੇ ਬਹੁਤ ਮਿਹਨਤ ਕੀਤੀ ਤੇ ਮੇਰੀ ਮਾਂ ਨੇ ਘਰ ਵਿੱਚ ਰਹਿੰਦਿਆਂ ਹੀ ਸਾਨੂੰ ਬੜੇ ਚਾਵਾਂ ਤੇ ਲਾਡਾਂ ਨਾਲ ਪਾਲਿਆ, ਪੜ੍ਹਾਇਆ। ਮੈਂ ਪੜ੍ਹ ਲਿਖ ਕੇ ਹੱਥਾਂ ਵਿੱਚ ਡਿਗਰੀਆਂ ਲੈ ਕੇ ਥਾਂ ਥਾਂ 'ਤੇ ਸਰਕਾਰੀ ਦਫ਼ਤਰਾਂ 'ਚ ਧੱਕੇ ਖਾਂਦਾ ਰਿਹਾ, ਪਰ ਕਿਸੇ ਹਾਕਮ ਨੇ, ਕਿਸੇ ਸਰਕਾਰ ਨੇ ਮੇਰੀ ਮਿਹਨਤ ਦਾ ਕੋਈ ਮੁੱਲ ਨਹੀਂ ਪਾਇਆ। ਮੈਂ ਆਪਣੇ ਅਤੇ ਆਪਣੇ ਮਾਂ ਬਾਪ ਦੇ ਸੁਪਨਿਆਂ ਨੂੰ ਟੁੱਟਦਾ ਦੇਖ ਕੇ ਵਿਦੇਸ਼ ਜਾਣ ਦਾ ਫੈਸਲਾ ਕੀਤਾ। ਮੇਰੇ ਮਾਂ ਬਾਪ ਨੇ ਜੋ ਵੀ ਆਪਣੀ ਜ਼ਿੰਦਗੀ ਦੀ ਪੂੰਜੀ ਜੋੜੀ ਸੀ, ਮੇਰੇ ਸੁਪਨੇ ਪੂਰੇ ਕਰਨ ਲਈ ਮੈਨੂੰ ਵਿਦੇਸ਼ ਨੂੰ ਤੋਰ ਦਿੱਤਾ। ਵਿਦੇਸ਼ ਦੀ ਧਰਤੀ 'ਤੇ ਜਾ ਕੇ ਪਹੁੰਚ ਕੇ ਮੈਂ ਬੜਾ ਖੁਸ਼ ਸੀ ਕਿ ਮੈਂ ਹੁਣ ਮਿਹਨਤ ਕਰਕੇ ਆਪਣੇ ਸੁਪਨੇ ਅਤੇ ਆਪਣੇ ਮਾਂ ਬਾਪ ਦੇ ਸੁਪਨੇ ਪੂਰੇ ਕਰਾਂਗਾ, ਪਰ ਮੇਰੇ ਸੁਪਨਿਆਂ ਦੀ ਚਿੰਤਾ ਨਾ ਸਾਡੇ ਹਾਕਮਾਂ ਨੇ ਕੀਤੀ ਅਤੇ ਨਾ ਹੀ ਵਿਦੇਸ਼ ਦੇ ਹਾਕਮਾਂ ਨੇ ਕੀਤੀ। ਆਖਰਕਾਰ ਮੈਨੂੰ ਇੱਕ ਕਸੂਰਵਾਰ ਦੇ ਵਾਂਗ ਫੜ ਕੇ, ਇੱਕ ਮੁਲਜ਼ਮ ਦੇ ਮੁਲਜ਼ਮਾਂ ਵਾਂਗ ਫੜ ਕੇ ਹੱਥਾਂ ਵਿੱਚ ਕੜੀਆਂ ਅਤੇ ਪੈਰਾਂ ਵਿੱਚ ਬੇੜੀਆਂ ਪਾ ਕੇ ਜਹਾਜ਼ ਵਿੱਚ ਬਿਠਾਲ ਕੇ ਮੈਨੂੰ ਮੇਰੀ ਧਰਤੀ 'ਤੇ ਦੁਬਾਰਾ ਛੱਡ ਗਏ। ਮੈਨੂੰ ਸਮਝ ਨਹੀਂ ਆਉਂਦੀ ਮੈਂ ਇਸ ਦਾ ਦੋਸ਼ ਕਿਸ ਨੂੰ ਦੇਵਾਂ। ਆਪਣੇ ਸੁਪਨੇ ਅਤੇ ਆਪਣੇ ਮਾਂ ਬਾਪ ਦੇ ਟੁੱਟੇ ਸੁਪਨਿਆਂ ਦਾ ਦੋਸ਼ ਮੈਂ ਕਿਹਨੂੰ ਦੇਵਾਂ? ਮੇਰੀ ਸਾਡੇ ਬਰਬਾਦੀ ਹੋਣ 'ਤੇ ਸਾਡੀ ਇਸ ਹੋਈ ਬਰਬਾਦੀ 'ਤੇ ਸਾਡੇ ਹਾਕਮਾਂ ਨੇ ਸਾਡੀ ਬਾਂਹ ਤਾਂ ਕੀ ਫੜਨੀ ਸੀ, ਵੱਡੀਆਂ ਵੱਡੀਆਂ ਟਾਹਰਾਂ ਮਾਰਨ ਵਾਲੇ ਸਾਡੇ ਮੁਲਕ ਦੇ ਵੱਡੇ ਵੱਡੇ ਨੇਤਾ ਆਪਣੀ ਆਪਣੀ ਦੁਸ਼ਮਣੀ ਕੱਢਣ 'ਤੇ ਲੱਗੇ ਹੋਏ ਹੋ, ਆਪਣੀ ਆਪਣੀ ਰਾਜਨੀਤਿਕ ਰੋਟੀਆਂ ਸੇਕਣ 'ਤੇ ਲੱਗੇ ਹੋਏ ਆ, ਆਪਣੀ ਆਪਣੀ ਪਾਰਟੀ ਨੂੰ ਸਹੀ ਸਾਬਤ ਕਰਨ ਲਈ ਇੱਕ ਦੂਜੇ 'ਤੇ ਦੋਸ਼ ਮੜ੍ਹ ਰਹੇ ਆ। ਮੈਨੂੰ ਸਮਝ ਨਹੀਂ ਆਉਂਦੀ ਮੈਂ ਆਪਣਾ ਟੁੱਟੇ ਸੁਪਨਿਆਂ ਦਾ ਦੋਸ਼ ਕਿਸ 'ਤੇ ਮੜ੍ਹਾਂ, ਕਿਸ 'ਤੇ ਮੜ੍ਹਾਂ।
ਇਹ ਗੱਲ ਤਾਂ ਹੈਗੀ ਆ, ਇਹ ਸਰਕਾਰਾਂ ਵੀ ਦੋਸ਼ੀ ਆ ਸਾਡੀਆਂ, ਜਿਹੜੇ ਇੱਧਰ ਬੱਚੇ ਪੜ੍ਹ ਲਿਖ ਕੇ ਕਿੱਦਾਂ ਡਿਗਰੀਆਂ ਹੱਥਾਂ 'ਚ ਚੱਕ ਕੇ ਫਿਰਦੇ ਆ, ਕਿਸੇ ਨੂੰ ਨੌਕਰੀਆਂ ਦਿੰਦੀਆਂ ਸਰਕਾਰਾਂ?
ਹਾਂ, ਇਹ ਤਾਂ ਨੌਕਰੀਆਂ ਹੈ ਨਹੀਂ, ਕੰਮ ਕਾਰ ਹੈ ਨਹੀਂ ਗੇ।
ਰੋਜ਼ਗਾਰ ਹੈ ਹੀ ਨੀ ਗਾ। ਤੁਹਾਨੂੰ ਆਹ ਚੀਜ਼ ਫ੍ਰੀ ਦੇਵਾਂਗੇ, ਆਹ ਅਸੀਂ ਤਾਂ ਕਹਿੰਦੇ ਫ੍ਰੀ ਨਹੀਂ ਕੁਛ ਚਾਹੀਦਾ ਸਾਨੂੰ।
ਗੱਲ ਤਾਂ ਮੱਖਣ ਦੀ ਸਹੀ ਆ ਵੀ ਬਾਪੂ ਤੁਹਾਡੇ ਨੇ ਮਿਹਨਤ ਬਹੁਤ ਕੀਤੀ ਵਿਦੇਸ਼ ਵਿੱਚ ਜਾ ਕੇ, ਅਤੇ ਮਾਤਾ ਨੇ ਤੁਹਾਡੀ ਇੱਥੇ ਪਰਵਰਿਸ਼ ਵਧੀਆ ਕੀਤੀ, ਉਹਨੇ ਵੀ ਬੜਾ ਖਿਆਲ ਰੱਖਿਆ। ਅਤੇ ਬੰਦਾ ਕਰੇ ਕੀ, ਇੱਧਰ ਦੀਆਂ ਸਰਕਾਰਾਂ ਨਹੀਂ ਪੁੱਛਦੀਆਂ ਹੈਗੀਆਂ। ਪੜ੍ਹ ਲਿਖ ਕੇ ਬੰਦੇ ਨੂੰ ਨਹੀਂ ਇੱਥੇ ਨੌਕਰੀ ਮਿਲਦੀ, ਜੇ ਇੱਧਰ ਨੌਕਰੀ ਮਿਲ ਜਾਵੇ ਬੰਦੇ ਨੂੰ ਤਾਂ ਲੋੜ ਕੀ ਜਾਣ ਦੀ ਬਾਹਰ?
ਕੀ ਲੋੜ ਪਈ ਆ ਵਿਦੇਸ਼ ਜਾਣ।
ਬਾਹਰ ਜਾ ਕੇ ਧੱਕੇ ਖਾਣ ਦੀ
ਧੱਕੇ ਖਾਣ ਦੀ ਲੋੜ ਹੀ ਨਹੀਂ ਹੈਗੀ ਫਿਰ, ਸਹੀ ਗੱਲ ਆ।
ਲੋੜ ਹੀ ਨਹੀਂ ਹੈਗੀ ਵਿਦੇਸ਼ਾਂ 'ਚ ਜਾ ਕੇ ਧੱਕੇ ਖਾਣ ਦੀ।
ਨਹੀਂ ਆਹੋ, ਮਿਹਨਤ ਤਾਂ ਇਹਨੇ ਵੀ ਬਥੇਰੀ ਕੀਤੀ ਆ ਵੀ ਭੇਜਿਆ ਤਾਂ ਹੀ ਆ ਵੀ ਜਦ ਇੱਥੇ ਕਿਸੇ ਨੇ ਸੁਣੀ ਨਹੀਂ ਤਾਂ ਹੀ ਭੇਜਿਆ ਸੀਗਾ।
ਬਹੁਤ।
ਕਿੰਨਾ ਖੁਸ਼ੀ ਸਾਰਿਆਂ ਨੂੰ ਮਿਲ ਕੇ ਗਿਆ, ਕਿੰਨਾ
ਜਾਣ
ਮਿਲ ਕੇ ਗਿਆ, ਸਹੀ
ਖੁਸ਼ੀ
ਲੱਗਾ ਮਿਲ ਕੇ
ਗੱਲ ਆ, ਇੰਨਾ
ਖੁਸ਼ੀ ਗਿਆ ਸੀਗਾ।
ਸਾਨੂੰ ਵੀ ਗਿਆ,
ਚਾਅ ਸੀ ਉਹਨੂੰ
ਜਦੋਂ
ਘਰ ਆ ਕੇ ਮਿਲ
ਵਿਚਾਰੇ।
ਗਿਆ ਕਿੰਨੇ ਚਾਵਾਂ ਦੇ ਨਾਲ ਗਿਆ,
ਕੇ ਗਿਆ।
ਆ।
ਸਾਰੇ ਮਹੱਲੇ, ਸਾਰੇ ਗਲੀ ਮਹੱਲੇ 'ਚ ਮਿਲ ਕੇ ਸਾਰਿਆਂ ਨੂੰ, ਬੀਬੀਆਂ ਨੂੰ, ਸਾਰਿਆਂ ਨੂੰ ਮਿਲ ਕੇ
ਮੁੰਡਾ ਤਾਂ ਸੀਗਾ ਚੰਗਾ।
ਸਾਰਿਆਂ ਨੂੰ ਮਿਲ ਗਿਆ, ਬੱਚਿਆਂ ਨੂੰ ਵੀ ਐਨ ਵਧੀਆ ਢੰਗ ਨਾਲ ਮਿਲ ਕੇ ਗਿਆ ਵੀ ਮੈਂ
ਗਿਆ।
ਇੰਨਾ ਪੜ੍ਹਿਆ ਲਿਖਿਆ ਕਿੰਨਾ ਚੰਗਾ।
ਚੱਲਿਆ। ਹੂੰ ਠੀਕ ਆ।
ਆਉਣ ਵਾਲੇ ਟਾਈਮ ਦਾ ਕਰਨਾ।
ਗੱਲ ਤਾਂ ਉਹਦੀ ਸਹੀ ਆ ਤੇ ਆਪਾਂ ਅੱਜ ਦੀਆਂ ਸਰਕਾਰਾਂ ਜਿਹੜੀਆਂ ਨਵੀਆਂ ਬਣੀਆਂ ਉਹਨਾਂ ਨੂੰ ਤਾਂ ਕਹੀ ਜਾਂਦੇ ਆ, ਤੇ
ਹੂੰ
ਹੂੰ
ਜਿਹੜੀਆਂ ਪਿਛਲੀਆਂ ਸਰਕਾਰਾਂ ਆ ਉਹਨੇ ਸਾਡੇ ਦੁੱਖ ਦਰਦ ਕਿੰਨੇ ਕੁ ਸੁਣ ਲਏ,
ਉਹਨੇ ਵੀ ਕੁਛ ਨਹੀਂ ਕੀਤਾ ਹੈਗਾ,
ਹੂੰ
ਇਹ ਤਾਂ ਹੈ ਵੀ ਕਿੰਨਾ ਕੁ ਦੇਖ ਲਿਆ ਵਾ।
ਉਹਨੇ ਵੀ ਨਹੀਂ ਕੁਛ ਕੀਤਾ ਹੈਗਾ,
ਕਿੰਨਾ ਕੁ ਆਪਾਂ ਨੂੰ ਦੇਖਦੇ, ਆਪਾਂ ਦੇਖਦੇ ਹਾਂ ਇਹ ਜਿਹੜਾ ਪ੍ਰਵਾਸ ਆ, ਜੇ ਆਪਾਂ ਦੇਖਦੇ ਹਾਂ ਸੱਤਰ ਤੋਂ ਪਹਿਲਾਂ ਦਾ ਤੁਰਿਆ ਆ, ਅੱਜ ਤੱਕ ਤੁਰੀ ਜਾਂਦਾ। ਇਹ ਕਿਤੇ ਪਹਿਲੀ ਵਾਰੀ ਥੋੜ੍ਹੀ ਗਏ ਆ, ਇਹਨਾਂ ਤੋਂ ਪਹਿਲਾਂ ਇੰਨੇ ਜਾ ਕੇ ਬੈਠੇ ਆ।
ਤੁਰੀ ਜਾਂਦਾ ਸੀ। ਹੂੰ ਸਹੀ ਆ।
ਤੇ ਮਤਲਬ ਇਹਨਾਂ ਨੂੰ ਜਿੱਦਾਂ ਅਮਰੀਕਾ ਵਾਲੇ ਕੜੀਆਂ ਲਾ ਕੇ, ਬੇੜੀਆਂ ਲਾ ਕੇ, ਜਿੱਦਾਂ ਇਹ ਬਹੁਤ ਵੱਡੇ ਅਪਰਾਧੀ ਹੁੰਦੇ ਛੱਡ ਕੇ ਗਏ ਆ।
ਜਿੱਦਾਂ ਜਹਾਜ਼
ਹੁਣ ਨਮੋਚੀ ਸ਼ਰਮ ਤਾਂ ਹੈ ਸਾਨੂੰ ਤਾਂ ਭਰਾਵਾ ਇਸ ਗੱਲ ਦਾ ਡਰ ਆ ਵੀ ਕਿਤੇ ਐਵੇਂ ਕੁਛ ਕਰਕੇ ਨਾ ਬਹਿ ਜਾਵੇ।
ਬਹੁਤ ਇਹ ਬਹੁਤ ਮਾੜਾ ਕੰਮ ਹੋਇਆ।
ਮੈਂ ਦੇਖਦਾ ਨਾ ਜਾ ਕੇ,
ਦੇਖ ਉਹਨੂੰ ਮਾੜਾ ਜਿਹਾ ਦੇਖ
ਜਾਓ
ਮੈਂ ਦੇਖਦਾ
ਲੈਂਦੇ
ਦੇਖੋ ਉਹਦੀ
ਹਨਾ,
ਹਾਂ, ਘੁੰਮ ਕੇ ਦੇਖ ਆਉਂਦੇ ਹਾਂ।
ਦੇਖਭਾਲ ਕਰੋ।
ਆਪ ਦੇਖਦਾ ਮੈਂ।
ਆਹੋ ਵੀ ਜਿੱਦਣ ਦਾ ਆਇਆ ਨਾ ਚੱਜ ਤਰ੍ਹਾਂ ਬੋਲਦਾ ਖਾਂਦਾ
ਰਿਸ਼ਤੇਦਾਰੀ 'ਚ ਨਾ ਚੱਲ ਗਿਆ ਵਾ,
ਆ ਰਾਤ ਦਾ ਆਇਆ, ਮਤਲਬ ਉਹ
ਪੀਂਦਾ ਨਹੀਂ ਹੈਗਾ ਵੀ ਹਾਂ ਕੁਛ ਨਹੀਂ ਏਦਾਂ ਹੀ ਬਸ।
ਸੋਚਾਂ 'ਚ ਪੈ ਗਿਆ।
ਆਹੋ ਸੋ ਹੋਰ ਕਿਆ।
ਕੁੱਤਾ ਦਾ ਵਿਆਹ ਜਿੱਦਾਂ ਦਾ।
ਫਿਕਰ ਤਾਂ ਹੈਗਾ ਹੀ ਆ।
ਇੰਨੇ ਪੈਸੇ ਲਾ ਕੇ ਮੁੜ ਕੇ ਪੱਲੇ ਕੁਛ ਨਹੀਂ ਪਿਆ।
ਦੇਖੋ ਪੁਲਿਸ ਵਾਲਿਆਂ ਨੇ ਵੀ ਖਿੱਚ ਧੂਹ ਇੱਥੇ ਕੀਤੀ ਆ, ਚਲੋ ਇਹਨਾਂ ਦੀ ਘੱਟ ਹੋਈ ਆ, ਵਿੱਚ ਤਾਂ ਬਹੁਤ ਬੰਦਿਆਂ ਦੀ ਬਹੁਤ ਕੀਤੀ, ਲੋਕ ਰੋਂਦੇ ਸੀ ਇੱਥੇ।
ਰੋਣਾ ਹੀ ਆ, ਦੱਸ ਕੀ ਕਰਨਗੇ ਵਿਚਾਰੇ। ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਗਏ ਉਹ,
ਹਾਂ ਇਹ ਤਾਂ ਹੈ।
ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ।
ਜਿਨ੍ਹਾਂ ਨੂੰ
ਕਿਤੇ ਤਾਂ ਆਪਣੀਆਂ ਜ਼ਮੀਨਾਂ ਹੀ ਵੇਚ ਦਿੱਤੀਆਂ ਜਿਹੜੀ ਹੈਗੀ ਕੋਲ, ਵੀ ਚਲੋ ਬੱਚਾ ਸਾਡਾ ਸੈੱਟ ਹੋ ਜਾਊਗਾ।
ਆਹੋ ਫੇਰ
ਦੇਖੋ ਇਹ ਜਿਹੜਾ ਪ੍ਰਵਾਸ ਆ, ਵਿਦੇਸ਼ ਜਾਣ ਦੀ ਜਿਹੜੀ ਲੋਕਾਂ ਦੇ ਵਿੱਚ ਦੌੜ ਆ, ਇਹ ਨਾ ਅੱਜ ਨਵੀਂ ਆ, ਨਾ ਇਹ ਬੰਦ ਹੋਣੀ ਆ,
ਹੂੰ ਹੂੰ
ਤੇ ਨਾ ਇਹਨੂੰ ਕੋਈ ਕਰ ਸਕਦਾ,
ਨਾ ਇਹ ਬੰਦ ਇਹਨੂੰ ਕੋਈ ਕਰ ਸਕਦਾ।
ਇਹ ਤਾਂ
ਨਹੀਂ ਕਰ
ਇਹ ਜਿਹੜੀਆਂ ਵਿਦੇਸ਼ ਜਾਣ ਦੀਆਂ ਜਿਹੜੇ ਲੋਕਾਂ ਦੇ ਕਾਰਨ ਆ, ਇਹ ਆਪਣੇ ਮੁਲਕ ਦੇ ਹਾਕਮ ਦੀ ਨੀਅਤ ਸਾਫ਼ ਹੋਵੇ, ਲੋਕਾਂ ਨੂੰ ਸਹੀ ਤਰੀਕੇ ਦੇ ਨਾਲ ਸਹੂਲਤਾਂ ਦੇਣ, ਤਾਂ ਬਾਹਰ ਜਾਣ ਦੀ ਲੋੜ ਨਹੀਂ।
ਸਹੀ ਆ। ਹੂੰ ਤਾਂ ਲੋੜ ਹੀ ਨਹੀਂ।
ਆਪਣੇ ਮੁਲਕ 'ਚ ਨਾ ਤਾਂ ਕੰਮ ਦੀ ਘਾਟ ਆ, ਨਾ ਰਿਜ਼ਕ ਦੀ ਘਾਟ ਆ, ਇੱਥੇ ਘਾਟ ਕੋਈ ਨਹੀਂ। ਘਾਟ ਆ ਤਾਂ ਸਿਰਫ ਇਸ ਗੱਲ ਦੀ ਕਿ ਸਾਡੀਆਂ ਜਿਹੜੀਆਂ ਸਰਕਾਰਾਂ ਉਹਨਾਂ ਦੀ ਨੀਅਤ ਸਾਫ਼ ਨਹੀਂ।
ਸਰਕਾਰਾਂ ਇਹਨਾਂ ਦੀ ਘਾਟ ਆ। ਹੂੰ
ਸਾਡੇ ਜਿਹੜੇ ਹਾਕਮ ਆ ਸਾਡੇ ਮੁਲਕ ਦੇ, ਉਹਨਾਂ ਦੀ ਨੀਅਤ ਨਹੀਂ ਸਾਫ਼। ਜੇ ਉਹਨਾਂ ਦੀ ਨੀਅਤ ਸਾਫ਼ ਹੋਵੇ ਇੱਥੇ ਕੋਈ ਘਾਟਾ ਨਹੀਂ ਹੈ, ਇੱਥੇ ਕੋਈ ਘਾਟਾ ਨਹੀਂ ਹੈਗਾ।
ਤਾਂ ਨੌਬਤ ਨਾ ਪਹੁੰਚੇ, ਨੌਬਤ ਨਾ ਪਹੁੰਚੇ ਵਿਦੇਸ਼ ਜਾਣ ਦੀ।
ਇਹ ਤਾਂ ਇਹ ਵੀ ਬਾਹਰ ਜਾਣ ਨੂੰ ਕੋਈ ਮੰਨੇ ਹੀ ਨਾ ਵੀ ਹਾਂ ਇੱਥੇ ਸਾਰਾ ਕੁਝ ਜਦ ਹੈਗਾ।
ਮੈਂ ਕਿਹਾ ਲੋਕੀ ਤਾਂ ਉੱਥੇ ਏਦਾਂ ਰੋਂਦੇ ਸੀ, ਜ਼ਮੀਨਾਂ ਵੇਚ ਕੇ ਪੁੱਤ ਜਿਨ੍ਹਾਂ ਦੇ ਆ ਗਏ ਬਾ ਬਰਬਾਦ ਹੋ ਕੇ ਸਾਰਾ ਕੁਛ। ਤੇ ਸਰਕਾਰਾਂ ਨੇ ਬਾਂਹ ਕੀ ਫੜਨੀ ਆ? ਸਰਕਾਰਾਂ ਤਾਂ ਗੱਲ ਸੱਚੀ ਆ, ਇੱਕ ਦੂਜੇ ਤੇ ਇਲਜ਼ਾਮ ਲਾਈ ਜਾਂਦੇ ਆ।
ਉਹ ਤਾਂ ਆਪਣੀਆਂ ਰੋਟੀਆਂ ਸੇਕਦੇ ਆ।
ਸੈਂਟਰ ਵਾਲੇ ਇੱਥੇ ਵਾਲਿਆਂ ਨੂੰ ਕਹੀ ਜਾਂਦੇ ਆ, ਇੱਥੇ ਵਾਲੇ ਉੱਥੇ ਨੂੰ ਕਹੀ ਜਾਂਦੇ ਆ।
ਸਹੀ ਗੱਲ ਹੈ, ਇਹ ਉਹਨਾਂ ਨੂੰ ਕਹੀ ਜਾਂਦੇ ਆ।
ਉਹ ਕੋਈ ਕਹਿੰਦਾ ਜੀ ਸਾਨੂੰ ਸਿੱਖਾਂ ਨੂੰ ਬਦਨਾਮ ਕਰਦੇ ਆ। ਅਸਲ ਦੇ ਵਿੱਚ ਸਿੱਖਾਂ ਨੂੰ ਬਦਨਾਮ ਨਹੀਂ ਕਰਦੇ, ਬਦਨਾਮੀ ਦੇ ਨਾਲ ਨਾਲ ਬਰਬਾਦ ਵੀ ਕਰਨ ਲੱਗੇ ਉਹ।
ਹੂੰ ਬਰਬਾਦ ਵੀ ਕਰਨ ਲੱਗੇ ਉਹ।
ਅਸਲ 'ਚ ਬਰਬਾਦੀ ਦਾ ਕਾਰਨ ਆ।
ਸਹੀ ਗੱਲ।
ਚਲੋ ਦੇਖੀਏ।
ਚੱਲ ਦੇਖ ਲਾ ਉਹਨੂੰ।
ਚੱਲ
ਹਾਂ
ਬੱਚੇ ਸਤਿ ਸ਼੍ਰੀ ਅਕਾਲ ਸਾਰਿਆਂ
ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਨੂੰ।
ਅੱਜ ਦੀ ਸਾਡੀ ਸਟੋਰੀ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਉਹਨਾਂ ਸਾਡੇ ਭੈਣ ਭਰਾਵਾਂ ਦੀ, ਨੌਜਵਾਨਾਂ ਦੀ ਸਟੋਰੀ ਜਿੰਨੀ ਕੁ ਸਾਡੀ ਸਮਝ ਸੀ ਉਹਦੇ ਮੁਤਾਬਕ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਕਸੂਰ ਅਸਲ ਦੇ ਵਿੱਚ ਕਿਹਦਾ ਕੱਢੀਏ, ਆਪਣੇ ਮੁਲਕ ਦੇ ਹਾਕਮਾਂ ਦਾ ਜਾਂ ਉਹਨਾਂ ਦਾ? ਅਸੀਂ ਮੰਨਦੇ ਹਾਂ ਵੀ ਸਾਡੇ ਮੁਲਕ ਦੇ ਜਿਹੜੇ ਹਾਕਮ ਹੈ ਉਹਨਾਂ ਦਾ ਜ਼ਿਆਦਾ ਕਸੂਰ ਆ। ਸੱਤਰ ਤੋਂ ਲੈ ਕੇ ਜਿੰਨੀ ਕੁ ਅਸੀਂ ਆਪਣੀ ਸੁਰਤ ਸੰਭਾਲੀ ਆ, ਕਿਸੇ ਸਰਕਾਰ ਨੇ ਕਿਸੇ ਮਿਹਨਤੀ ਦਾ ਮੁੱਲ ਨਹੀਂ ਪਾਇਆ। ਜੇ ਹੱਥਾਂ 'ਚ ਡਿਗਰੀਆਂ ਲੈ ਕੇ ਸਾਡੇ ਨੌਜਵਾਨ ਘੁੰਮਦੇ ਆ, ਉਹਨਾਂ ਨੂੰ ਨੌਕਰੀ ਨਹੀਂ ਮਿਲਦੀ। ਜੇ ਸਾਡੇ ਮੁਲਕ 'ਚ ਉਹਨਾਂ ਨੂੰ ਨੌਕਰੀ ਮਿਲੇ ਤੇ ਬਾਹਰ ਜਾ ਕੇ ਧੱਕੇ ਕਾਹਤੇ ਖਾਣ? ਬਾਹਰ ਜਾ ਕੇ ਜ਼ਲਤ ਭਰੀ ਜਿਹੜੀ ਜ਼ਿੰਦਗੀ ਆ ਉਹ ਜਿਉਣ ਦੀ ਕੀ ਲੋੜ ਆ? ਸਾਡਾ ਅੱਜ ਦਾ ਸੁਨੇਹਾ ਸਾਡੇ ਹਾਕਮਾਂ ਨੂੰ ਇਹੀ ਆ ਕਿ ਜਿਹੜੇ ਡਿਪੋਰਟ ਹੋ ਕੇ ਆਏ ਆ ਉਹਨਾਂ ਦੀ ਬਾਂਹ ਫੜੋ, ਉਹਨਾਂ ਦੇ ਜਿਹੜੇ ਦੁੱਖ ਸੁੱਖ ਆ ਉਹਨਾਂ 'ਚ ਸਾਂਝੇ ਹੋਵੋ ਤਾਂ ਕਿ ਉਹਨਾਂ ਦਾ ਮੁੜ ਵਸੇਵਾ ਹੋ ਸਕੇ। ਜੇ ਸਾਡੀ ਅੱਜ ਦੀ ਸਟੋਰੀ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਦਾ ਧੰਨਵਾਦ।
ਧੰਨਵਾਦ।